ਹਰ ਕੋਈ ਬੰਦਾ ਕੱਲੇ ਕਹਿ ਰਿਹਾ ਗੰਦ ਪਾਇਆ ਸੀ, ਗੰਦ ਫਿਰ ਤੁਸੀਂ ਵੇਖਿਆ, ਤੁਸੀਂ ਕਿਉਂ ਵੇਖਿਆ?
ਇਹ ਕਹਿੰਦੇ ਨੇ ਅਸੀਂ ਸੋਧਾ ਲਾਤਾ ਸੀ, ਐਂ ਕਰਤਾ, ਸੋਧਾ ਲਾਇਆ, ਬਿਲਕੁਲ ਲਾਇਆ। ਤੇ ਫਿਰ ਜੇ ਕਰਨਾ ਹੀ ਸੀ ਇਹ ਕੰਮ ਤੇ ਫਿਰ ਬਿਲਕੁਲ ਉਹਦੇ ਸਾਹਮਣੇ ਖੜੇ ਹੋ ਕੇ ਮਾਰਦੇ ਉਹਨੂੰ, ਫਿਰ ਗੱਲ ਬਣਦੀ ਸੀ।
ਜਿਹੜੇ ਕੰਚਨ ਕੁਮਾਰੀ ਨੂੰ ਮਾੜਾ ਕਹਿ ਰਹੇ ਆ, ਕਮਲ ਕੌਰ ਨੂੰ, ਤੁਸੀਂ ਆਪਣੇ ਬੱਚਿਆਂ ਨੂੰ, ਜੇ ਤੁਹਾਡਾ ਵਿਸ਼ਵਾਸ ਆ ਦਸਮ ਗ੍ਰੰਥ ਦੇ ਵਿੱਚ, ਆਪਣੀਆਂ ਧੀਆਂ ਭੈਣਾਂ ਦੇ ਸਾਹਮਣੇ ਉਹਦੀ ਵਿਆਖਿਆ ਕਰਕੇ ਦਸਮ ਗ੍ਰੰਥ ਦੀ ਉਹ ਕਰਕੇ ਦਿਖਾ ਦਿਓ। ਅਗਰ ਤੁਸੀਂ ਉਹ ਕਰ ਦਿੰਦੇ ਹੋ ਆਪਣੀਆਂ ਧੀਆਂ ਭੈਣਾਂ ਦੇ ਸਾਹਮਣੇ ਉਹਦੀ ਵਿਆਖਿਆ, ਤੇ ਅਸੀਂ ਤੁਹਾਡੀ ਜੁੱਤੀ ਦੇ ਵਿੱਚ ਪਾਣੀ ਪੀ ਲਵਾਂਗੇ।
ਅੱਜ ਦੀ ਵੀਡੀਓ ਪਾਉਣ ਲੱਗਿਆ ਕੰਚਨ ਕੁਮਾਰੀ ਦੇ ਹੱਕ 'ਚ। ਹੋਰ ਵੀ ਜਿਹੜੇ ਵੀਰ ਆਪਣੇ ਕੰਚਨ ਕੁਮਾਰੀ ਦੀ ਹਮਾਇਤ ਕਰਦੇ ਆ, ਉਹ ਵੀਡੀਓ ਜ਼ਰੂਰ ਸੁਣਨ ਵੀ ਕੱਲਾ ਆਪਾਂ ਨੂੰ ਆਨਲਾਈਨ ਬੋਲ ਕੇ ਇਨਸਾਫ ਨਹੀਂ ਮਿਲਣਾ। ਘੱਟੋ ਘੱਟ ਆਪਾਂ ਮੁਜ਼ਾਹਰੇ ਕਰੀਏ, ਆਪਾਂ ਕੋਈ ਮਾਰਚ ਕੱਢੀਏ, ਉਹਨੂੰ ਲੈ ਕੇ ਕੋਈ ਪੁਤਲੇ ਫੂਕੀਏ ਅੰਮ੍ਰਿਤਪਾਲ ਮਹਿਰੋਂ ਦੇ, ਤਾਂ ਕਿ ਲੋਕਾਂ ਦੇ ਕੰਨਾਂ 'ਚ ਆਵਾਜ਼ ਪਵੇ ਤੇ ਉਸ ਕੁੜੀ ਨੂੰ ਇਨਸਾਫ ਮਿਲ ਸਕੇ।
ਤੇਰੀਆਂ ਗੰਦੀਆਂ ਰੀਲਾਂ ਸੀ ਉਹਦੇ ਫੋਨਾਂ ਦੇ ਵਿੱਚ, ਤੇਰੀ ਲੁੱਚੀਆਂ ਲੁੱਚੀਆਂ ਚੈਟ ਸੀ ਉਹਦੇ ਨਾਲ, ਪੂਰਾ ਤੇਰਾ ਲੁੱਚ ਪਾਉਣਾ ਸੀ ਉਹਦੇ ਨਾਲ। ਤੂੰ ਕੀ ਸੋਚਿਆ, ਫੋਨ ਲੈ ਕੇ ਫੁਰਰ ਹੋ ਗਿਆ?
ਤੂੰ ਕੀ ਲੈਣਾ ਹੈਗਾ?
ਨੂੰ ਕਾਹਤੇ ਰੋਣਾ? ਆਪਣੇ ਕੋਈ ਮਰ ਗਿਆ, ਮਰੇ ਸਾਲਾ ਅੰਮ੍ਰਿਤਪਾਲ। ਕੋਈ ਵੀ ਜਿੰਨੀਆਂ ਧੀਆਂ ਭੈਣਾਂ ਨੇ, ਤੁਸੀਂ ਪੈਂਟ ਪਾਓ, ਸ਼ਰਟ ਪਾਓ, ਤੁਸੀਂ ਆਜ਼ਾਦ ਹੋ। ਲੇਕਿਨ ਤੁਸੀਂ ਅੰਮ੍ਰਿਤਪਾਲ ਤੇ ਨਹੀਂ ਡਰਨਾ ਬਸ।
ਜਿਹੜੀਆਂ ਕਰੋਗੇ ਕੀ ਉਹਨਾਂ ਕੁੜੀਆਂ ਵਾਸਤੇ?
ਜਾਨ ਦੇ ਦੂੰਗਾ ਆਪਣੀਆਂ ਭੈਣਾਂ।
ਯਕੀਨ ਹੀ ਨਹੀਂ, ਇਹ ਤਾਂ ਮੁਸਲਮਾਨਾਂ ਦਾ ਮੁੰਡਾ। ਅਸਲ ਦੇ ਵਿੱਚ ਕਦੇ ਕਦੇ ਮੈਨੂੰ ਇਹ ਵੀ ਗੱਲਬਾਤ ਮਹਿਸੂਸ ਹੁੰਦੀ ਹੈ, ਮੈਨੂੰ ਸਾਡੇ ਯਾਰ ਦੋਸਤ ਕਹਿੰਦੇ ਹੁੰਦੇ ਆ, ਕਹਿੰਦੇ ਤੈਨੂੰ ਪਤਾ ਵੀ ਤੂੰ ਬਹੁਤਾ ਕਾਮਯਾਬ ਕਿਉਂ ਨਹੀਂ ਹੋ ਰਿਹਾ ਜਾਂ ਤੇਰੇ ਨਾਲ ਲੋਕ ਕਿਉਂ ਨਹੀਂ ਤੁਰਦੇ? ਮੈਂ ਕਿਹਾ ਮੈਨੂੰ ਪਤਾ। ਕਹਿੰਦੇ ਵੀ ਕਿਉਂ? ਮੈਂ ਕਿਹਾ ਯਾਰ ਵੀ ਮੈਂ ਜੱਟਾਂ ਦੇ ਘਰੇ ਜਨਮ ਲੈਣਾ ਸੀ, ਘੱਟੋ ਘੱਟ ਮੈਂ ਲੋਕਾਂ ਨੂੰ ਇਹ ਤਾਂ ਕਹਿੰਦਾ ਮੈਂ ਜੱਟਾਂ ਸਿੱਖਾਂ ਦਾ ਮੁੰਡਾ, ਮੇਰੇ ਨਾਲ ਤੁਰ ਪੈਣਾ ਸੀ। ਤੇ ਹੁਣ ਮੈਂ ਜਿੱਥੇ ਹੱਥ ਪਾਉਣਾ ਤੇ ਸਾਡੇ ਵੱਡੇ ਜਥੇਦਾਰ ਇਹ ਕਹਿ ਦਿੰਦੇ, ਨਾ ਜੀ ਇਹ ਤੇ ਯਕੀਨ ਨਾ ਕਰੋ, ਇਹ ਤਾਂ ਮੁਸਲਮਾਨਾਂ ਦਾ ਮੁੰਡਾ। ਇਹ ਇੱਕ ਵੀ ਚੀਜ਼ ਅਸਲ ਦੇ ਵਿੱਚ ਮੁਸਲਮਾਨ ਦੀ ਸੁੰਨਤ ਹੋਈ ਹੁੰਦੀ ਆ। ਮੇਰਾ ਮੈਡੀਕਲ ਕਰਾ ਲੈਣ।
ਸੁੰਨਤ ਵੀ ਨਹੀਂ?
ਨਾ।
ਬਚਪਨ ਤੋਂ ਹੀ ਸਿੱਖੀ ਵਾਲਾ?
ਹਾਂ, ਮੇਰੇ ਪਿਓ ਦਾ ਕਰਾ ਲੈਣ, ਬਹੁਤ ਦੂਰ ਆ ਮੈਂ ਤਾਂ।
ਇਹ ਮਤਲਬ ਫਾਦਰ ਸਿੱਖੀ ਵੱਲ ਆਏ ਕਿ ਤੁਸੀਂ ਸਿੱਖੀ ਵੱਲ ਆਏ?
ਸਾਡੇ ਤਾਂ ਸ਼ੁਰੂ ਤੋਂ ਦਾਦੇ ਪੜਦਾਦੇ ਸਿੱਖੀ ਆ।
ਫਿਰ ਮੁਸਲਮਾਨਾਂ ਦਾ ਮੁੰਡਾ ਕਿੱਥੋਂ ਆਇਆ? ਤੁਸੀਂ ਆਪ ਕਹਿੰਦੇ ਹੋ ਵੀ ਤੁਸੀਂ ਮੁਸਲਿਮ ਸਮਾਜ ਤੋਂ ਹੋ।
ਅਸਲ ਦੇ ਵਿੱਚ ਸਾਡਾ ਜਿਹੜਾ ਪਿੰਡ ਦੇ ਵਿੱਚ ਛੇਵੇਂ ਪਾਤਸ਼ਾਹ ਆਏ ਸੀ, ਉਹ ਸਾਡੇ ਬਜ਼ੁਰਗ ਪੁਰਾਣੇ ਉਸ ਪਿੰਡ ਦੇ ਵਿੱਚ ਰਹਿੰਦੇ ਸੀ, ਉਹ ਪੀਰ ਫਕੀਰ ਸੀਗੇ ਉੱਥੇ, ਹਜੇ ਵੀ ਉਹਨਾਂ ਦੀ ਜਗ੍ਹਾ ਬਣੀ ਹੋਈ ਆ। ਉਹ ਆਏ ਆ, ਕਹਿੰਦੇ ਕੋਈ ਆਏ ਆ ਭਾਈ, ਉਹ ਹੈਗੇ ਸ਼ਸਤਰਧਾਰੀ, ਨਾਲ ਫੌਜਾਂ ਉਹਨਾਂ ਦੇ, ਕੋਈ ਸਿੱਖਾਂ ਦੇ ਗੁਰੂ ਆ ਛੇਵੇਂ। ਉਹਨਾਂ ਬਜ਼ੁਰਗਾਂ ਨੇ ਉਹਨਾਂ ਨੂੰ ਜਲ ਪਾਣੀ ਛਕਾਇਆ, ਪ੍ਰਸ਼ਾਦਾ ਛਕਾਇਆ ਛੇਵੇਂ ਪਾਤਸ਼ਾਹ ਨੂੰ। ਉਹ ਜਿਨ੍ਹਾਂ ਨੇ ਛਕਾਇਆ, ਉੱਥੋਂ ਪਤਾ ਲੱਗ ਗਿਆ ਵੀ ਇੱਕ ਜਿਹੜਾ ਤੁਹਾਡੇ ਘਰੇ ਸਿੱਖ ਜੰਮੂਗਾ।